ਵੀਰ ਭਰਾ ਮੈਨੂੰ ਕਹਿਣਗੇ ਅੱਜ ਕਮੈਂਟਾਂ ਦੇ ਵਿੱਚ ਵੀ ਲੋਪੋ ਵਾਲਾ ਪਸ਼ੂਆਂ ਆਈਆਂ ਦੇ ਵਿੱਚ ਵੜਿਆ ਫਿਰਦਾ। ਤੇ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਹੜੀਆਂ ਮੱਖੀਆਂ ਸੀਗੀਆਂ ਪਸ਼ੂਆਂ ਤੇ, ਚਿੱਟੀਆਂ ਆਈਆਂ ਮੱਖੀਆਂ ਤੇ ਮੱਖ ਜਿਹੜਾ ਵੱਡਾ ਦੰਦੀਆਂ ਵੱਢਦਾ ਪਸ਼ੂਆਂ ਦੇ। ਤਾਂ ਇੱਕ ਪ੍ਰੋਡਕਟ ਤੁਹਾਨੂੰ ਹੋਰ ਦੱਸਣ ਲੱਗਿਆ, ਵੀਡੀਓ ਸ਼ੇਅਰ ਕਰ ਦਿਓ ਲਾਜ਼ਮੀ। ਆਹ ਜਿਹੜੀ ਤੁਸੀਂ ਝੋਟੀ ਦੇਖ ਰਹੇ ਆ ਆਪਣੀ, ਤਾਂ ਇਹ ਬਾਰ-ਬਾਰ ਰਿਪੀਟ ਹੋ ਜਾਂਦੀ ਸੀਗੀ, ਠੀਕ ਆ ਜੀ। ਤਾਂ ਆਪਾਂ ਇਹਨੂੰ ਇੱਕ ਪ੍ਰੋਡਕਟ ਸ਼ੁਰੂ ਕੀਤਾ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਮਤਲਬ ਵੀ ਇਸ ਵਕਤ ਇਹ ਪੰਜਾਂ ਛੇਆਂ ਮਹੀਨਿਆਂ ਦੀ ਝੋਟਣ ਗੱਭਣ ਆਪਣੀ ਝੋਟੀ ਗੱਭਣ ਤੇ ਨਾਲੇ ਹਜੇ ਵੀ ਪ੍ਰੋਡਕਟ ਇਹ ਆਪਣਾ ਚੱਲੀ ਜਾਂਦਾ। ਤੇ ਹੁਣ ਜਿਵੇਂ ਮੰਨ ਲਾ ਵੀ ਗਰਮੀਆਂ ਸ਼ੁਰੂ ਹੋਈਆਂ ਵਾ, ਫੁੱਲ ਗਰਮੀ ਪੈ ਰਹੀ ਆ, ਜਿਨ੍ਹਾਂ ਦੇ ਪਸ਼ੂ ਮੰਨ ਲਾ ਵੀ ਦੁੱਧ ਘਟਾ ਜਾਂਦੇ ਆ, ਠੀਕ ਆ ਜੀ, ਦੁੱਧ ਘਟਾ ਜਾਂਦੇ, ਉਹ ਵੀ ਇਹ ਪ੍ਰੋਡਕਟ ਨੂੰ ਪਾ ਸਕਦੇ ਆ। ਆਹ ਪ੍ਰੋਡਕਟ ਮੇਰੇ ਹੱਥ 'ਚ ਆ, ਇਹ ਹੈਗਾ ਮਿਨ ਸਤਾਈ। ਤੇ ਕਰਨੇ ਕਿਹੜੀ ਕੰਪਨੀ ਦਾ ਇਹ? ਸੰਪਰਕ ਫਾਰਮਰ ਇਸ ਕੰਪਨੀ ਦਾ। ਤੇ ਬਕਾਇਦਾ ਇਹਦੇ ਪਿੱਛੇ ਐਡਾ ਵੱਡਾ ਮੀਨੋ ਇਹਨਾਂ ਦਾ ਦਿੱਤਾ ਹੋਇਆ ਏ। ਤਾਂ ਮੰਨ ਲਾ ਵੀ ਇੰਨੀਆਂ ਇਹਦੇ ਵਿੱਚ ਜਿਹੜੀਆਂ ਦਵਾਈਆਂ ਬੂਟੀਆਂ ਪਾਈਆਂ ਹੋਊਗਾ, ਆਪਾਂ ਆਮ ਉਹ ਪਸ਼ੂ ਨੂੰ ਮੰਨ ਲਾ ਵੀ ਇਹ ਕਿਹੜੀ ਨਿੱਤ ਦੀ ਖੁਰਾਕ ਪੈਂਦੀ ਆ ਉਹਦੇ ਵਿੱਚ ਆਪਾਂ ਦੇ ਨਹੀਂ ਸਕਦੇ, ਪਰ ਆਹ ਇੱਕ ਪ੍ਰੋਡਕਟ ਦੇ ਵਿੱਚ ਤੁਸੀਂ ਇਹਦਾ ਇੱਕ ਚਮਚਾ ਸੰਨੀ ਚ ਰਲਾ ਦਿਓ, ਰੋਟੀ ਦੇ ਧਰ ਕੇ ਇਹਨਾਂ ਨੂੰ ਖਵਾ ਦਿਓ। ਮੰਨ ਲਾ ਵੀ ਆਹ ਇੱਕ ਪ੍ਰੋਡਕਟ ਆ ਜਿਹੜਾ ਥੋੜਾ ਉਹ ਸਾਰੀਆਂ ਘਾਟਾ ਵਾਧਾ ਜਿਹੜੀਆਂ ਪਸ਼ੂ ਨੂੰ ਪੈਂਦੀਆਂ ਆਂਗਾਂ, ਤਾਂ ਉਹ ਸਾਰੀਆਂ ਪੂਰੀਆਂ ਕਰ ਦੇਣੀਆਂ ਕਰ ਦਿੰਦਾ ਏ। ਤਾਂ ਬਾਰ-ਬਾਰ ਜਿਹੜੇ ਪਸ਼ੂ ਮੰਨ ਲਾ ਵੀ ਰਿਪੀਟ ਹੋ ਰਹੇ ਆ, ਉਹਨਾਂ ਦੇ ਵੀ ਇਹ ਪ੍ਰੋਡਕਟ ਬਹੁਤ ਕਮਾਲ ਦਾ, ਇਹ ਪ੍ਰੋਡਕਟ ਦਾ ਰਿਜ਼ਲਟ ਹੈਗਾ ਗਾ। ਆਹ ਝੋਟੀ ਨੂੰ ਦਿੱਤਾ ਸੀ ਤੇ ਹੁਣ ਇਸ ਨੂੰ ਆਹ ਨਿੱਕੀ ਨੂੰ ਸਾਡਾ ਚੱਲਦਾ ਹੈ, ਇਸ ਨੂੰ ਵੀ ਚੱਲਦਾ ਹੈਗਾ ਹੈਗਾ ਇਹਨੂੰ ਵੀ ਅਸੀਂ ਮੰਨ ਲਾ ਵੀ ਇਹ ਪਾਈ ਜਾਂਦੇ ਆ। ਤਾਂ ਜਿਸ ਤਰ੍ਹਾਂ ਮੰਨ ਲਾ ਵੀ ਆਪਾਂ ਵੀਡੀਓ ਪਹਿਲਾਂ ਇੱਕ ਪਾਈ ਸਾਬਣ ਦੀ, ਉਸੇ ਤਰ੍ਹਾਂ ਇਹ ਵੀਡੀਓ ਆ। ਜਿਹੜੇ ਸੱਜਣ ਬੇਲੀ ਆਪਣੇ ਮੰਨ ਲਾ ਵੀ ਰੱਖਦੇ ਹੈਗੇ, ਪਸ਼ੂ ਰੱਖਦੇ ਆ, ਤਾਂ ਉਹਨਾਂ ਨਾਲ ਲਾਜ਼ਮੀ ਇਹ ਵੀਡੀਓ ਸਾਂਝੀ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।